ਸਿੱਖਾਂ ਦੀ ਕਾਨੂੰਨ ਹੋਰ ਨਹੀਂ ਜਦੋਂ ਵੀ ਸਿੱਖਾਂ ਦੀ ਗੱਲ ਆਉਂਦੀ ਆ ਉਦੋਂ ਸਾਡੇ ਲਈ ਨਵਾਂ ਹੀ ਵਖਰਾ ਕਾਨੂੰਨ ਕੱਢ ਦਿੰਦੇ ਨੇ ਜਿੱਦਾਂ ਹੁਣ ਅੜ ਬੰਦੀ ਸਿੰਘ ਨੇ ਕਿਸੇ ਨੂੰ 34 ਸਾਲ ਕਿਸੇ ਨੂੰ 35 ਸਾਲ ਸਜ਼ਾ ਕੱਢ ਚੁੱਕੇ ਨੇ ਜਿਹੜਾ ਬਲਾਤਕਾਰ ਹੀ ਆ ਜਿੱਤੇ ਕਦਰਾਂ ਦੇ ਕੇਸ ਆ ਉਹਨੂੰ ਹਾਰ 5 ਮਹੀਨੇ ਬਾਅਦ 4 ਮਹੀਨੇ ਬਾਅਦ 3 ਮਹੀਨੇ ਬਾਅਦ ਪਰੋਲ ਦਿੱਤੀ ਜਾ ਰਹੀ ਹੈ ਪਰੋਲ ਵੀ ਹੋ ਜਾਂਦੇ ਜਦੋਂ ਇਹ ਇਹ ਇਲੈਕਸ਼ਨ ਹੁੰਦੀ ਹੁੰਦੀ ਹੈ ਚਾਹੇ ਪੰਜਾਬ ਤੇ ਚਾਹੇ ਰਿਆਣਾ 'ਚ ਹਰ ਵਾਰੀ ਅਸੀਂ ਅੱਗੇ ਵੀ ਕਹਿ ਰਹਾਂ ਇਹ ਗੱਲ ਦੀ ਪ੍ਰੈਸਰਾਂ ਦੀ ਪ੍ਰੈਸ ਕਾਨਫਰੰਸ ਦੀ ਗੱਲ ਚ ਪ੍ਰਧਾਨ ਜੀ ਕਰ ਚੁੱਕੇ ਨੇ ਸਾਡੇ ਵੱਲੋਂ ਵੀ ਕਈ ਰਾਏ ਇਹ ਗੱਲ ਕਹਿ ਚੁੱਕੇ ਆ ਕਿ ਜਿਹੜੇ ਸਿੱਖਾਂ ਦੀ ਕਾਨੂੰਨ ਹੋਰ ਨੇ ਜਦੋਂ ਵੀ ਸਿੱਖਾਂ ਦੀ ਗੱਲ ਆਉਂਦੀ ਆ ਉਦੋਂ ਸਾਡੇ ਲਈ ਨਵੇਂ ਵੱਖਰਾ ਕਾਨੂੰਨ ਕੱਢ ਦਿੰਦੇ ਨੇ ਜਿੱਦਾਂ ਹੁਣ ਅੜ ਬੰਦੀ ਸਿੰਘ ਨੇ ਕਿਸੇ ਨੂੰ 34 ਸਾਲ ਕਿਸੇ ਨੂੰ 35 ਸਾਲ ਸਜ਼ਾ ਕੱਟ ਚੁੱਕੇ ਨੇ ਜਿਹੜਾ ਬਲਾਤਕਾਰੀ ਆ ਜਿੱਦ ਤੇ ਕਤਲਾਂ ਦੇ ਕੇਸ ਆ ਉਨੂੰ 6 5 ਮਹੀਨੇ ਬਾਅਦ 4 ਮਹੀਨੇ ਬਾਅਦ 3 ਮਹੀਨੇ ਬਾਅਦ ਪਰੋਲ ਦਿੱਤੀ ਜਾ ਰਹੀ ਹੈ ਜਦੋਂ ਕਿ ਸ਼੍ਰੋਮਣੀ ਕਮੇਟੀ ਨੇ ਇਹਦੀ ਪਰੋਲ ਦੇ ਖਿਲਾਫ ਹਾਈ ਕੋਰਟ 'ਚ ਅਪੀਲ ਪਾਈ ਸੀ ਕਿ ਇਹਨੂੰ ਪਰੋਲ ਨਹੀਂ ਮਿਲਣੀ ਚਾਹੀਦੀ ਪਰ ਫਿਰ ਵੀ ਸਰਕਾਰ ਨੇ ਹਰਿਆਣਾ ਸਰਕਾਰ ਨੇ ਉਹਨੂੰ ਪਰੋਲ ਦੇ ਦਿੱਤੀ ਪਰੋਲ ਵੀ ਉਸ ਹੁੰਦੀ ਹੈ ਜਦੋਂ ਇਹ ਕਿਤੇ ਇਲੈਕਸ਼ਨ ਹੋਣੀ ਹੁੰਦੀ ਹੈ ਚਾਹੇ ਪੰਜਾਬ 'ਚ ਚਾਹੇ ਹਰਿਆਣਾ 'ਚ ਹੁਣ ਹਰਿਆਣਾ 'ਚ ਇਲੈਕਸ਼ਨ ਦੀ ਸੰਭਾਵਨਾ ਬਣੀ ਪਈ ਆ ਇਹਨਾਂ ਨੇ ਉੱਥੇ ਉਹਨੂੰ ਪਰੋਲ ਦੇ ਕੇ ਉਹਨਾਂ ਦੀ ਵੋਟਾਂ ਲੈਣ ਦੀ ਖਾਤਰ ਇਹ ਸਭ ਕੁਝ جا ਰਿਹਾ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਜਿਹੜੀਆਂ ਗੱਲਾਂ ਆ ਉਹਨੂੰ ਰਿਆ ਕਰਕੇ ਜਾਂ ਉਹਨੂੰ ਬਾਹਰ ਲਿਆ ਕੇ ਲੋਕਾਂ ਦੀ ਭਾਵਨਾਵਾਂ ਨੂੰ ਢਗਾਉਣ ਦੀ ਕੋਸ਼ਿਸ਼ ਨਾ ਕਰਨ ਨਾ ਕਿ ਸੇ ਕਮੇਸ਼ਾ ਹੀ ਸ਼ਾਂਤ ਰਹੇ ਨੇ ਸ਼ਾਂਤ ਹੀ ਰਹਿਣਾ ਚਾਹੁੰਦੇ ਨੇ ਪਰ ਜਿੱਦਾਂ ਸਰਕਾਰਾਂ ਕਰ ਰਹੀਆਂ ਨੇ ਇਹਦੇ ਨਾਲ ਸਿੱਖਾਂ ਦੀ ਭਾਵਨਾ ਨੂੰ ਬਹੁਤ ਥੇਸ ਪਹੁੰਚ ਰਹੀ ਹੈ ਹਰ ਵਾਰੀ ਅਸੀਂ ਅੱਗੇ ਵੀ ਕਹਿ ਰਹਾਂ ਇਹ ਗੱਲ ਦੀ ਪ੍ਰੈਸਰਾਂ ਦੀ ਪ੍ਰੈਸ ਕਾਨਫਰੰਸ ਦੀ ਗੱਲ ਪ੍ਰਧਾਨ ਜੀ ਕਰ ਚੁੱਕੇ ਨੇ ਸਾਡੇ ਵੱਲੋਂ ਵੀ ਕਹਿ ਰਹੇ ਇਹ ਗੱਲ ਕਹਿ ਚੁੱਕੇ ਆਂ ਇਹ ਜਿਹੜੇ ਸਿੱਖਾਂ ਦੀ ਕਾਨੂੰਨ ਹੋਰ ਨਹੀਂ ਜਦੋਂ ਵੀ ਸਿੱਖਾਂ ਦੀ ਗੱਲ ਆਉਂਦੀ ਆ ਉਦੋਂ ਸਾਡੇ ਲਈ ਨਵੇਂ ਵੱਖਰਾ ਕਾਨੂੰਨ ਕੱਢ ਦਿੰਦੇ ਨੇ ਜਿੱਦਾਂ ਹੁਣ ਹਰ ਬੰਦੀ ਸਿੰਘ ਨੇ ਕਿਸੇ ਨੂੰ 34 ਸਾਲ ਕਿਸੇ ਨੂੰ 35 ਸਾਲ ਸਜ਼ਾ ਕੱਢ ਚੁੱਕੇ ਨੇ ਜਿਹੜਾ ਬਲਾਤਕਾਰ ਹੀ ਆ ਜਿੱਦ ਤੇ ਕਤਲਾਂ ਦੇ ਕੇਸ ਆ ਉਹਨੂੰ ਹਾਰ 5 ਮਹੀਨੇ ਬਾਅਦ 4 ਮਹੀਨੇ ਬਾਅਦ 3 ਮਹੀਨੇ ਬਾਅਦ ਪਰੋਲ ਦਿੱਤੀ ਜਾ ਰਹੀ ਹੈ ਜਦੋਂ ਕਿ ਸ਼੍ਰੋਮਣੀ ਕਮੇਟੀ ਨੇ ਇਹਦੀ ਪਰੋਲ ਦੇ ਖਿਲਾਫ ਹਾਈ ਕੋਰਟ 'ਚ ਅਪੀਲ ਪਾਈ ਸੀ ਕਿ ਇਹਨੂੰ ਪਰੋਲ ਨਹੀਂ ਮਿਲਣੀ ਚਾਹੀਦੀ ਪਰ ਫਿਰ ਵੀ ਸਰਕਾਰ ਨੇ ਹਰਿਆਣਾ ਸਰਕਾਰ ਨੂੰ ਪ੍ਰੋਲ ਦੇ ਦਿੱਤੀ ਪ੍ਰੋਲ ਵੀ ਉਸ ਹੁੰਦਾ ਜਦੋਂ ਕਿ ਕਿਤੇ ਇਲੈਕਸ਼ਨ ਹੋਣੀ ਹੁੰਦੀ ਹੈ ਚਾਹੇ ਪੰਜਾਬ ਤੇ ਚਾਹੇ ਹਰਿਆਣਾ ਚ ਹੁਣ ਹਰਿਆਣਾ ਚ ਇਲੈਕਸ਼ਨ ਦੀ ਸੰਭਾਵਨਾ ਬਣੀ ਪਈ ਆ ਇਹਨਾਂ ਨੇ ਉੱਥੇ ਉਹਨੂੰ ਪ੍ਰੋਲ ਦੇ ਕੇ ਉਹਨਾਂ ਦੀ ਵੋਟਾਂ ਲੈਣ ਦੀ ਖਾਤਰ ਇਹ ਸਭ ਕੁਝ ਕੀਤਾ ਜਾ ਰਿਹਾ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜੀਆਂ ਗੱਲਾਂ ਆ ਉਹਨੂੰ ਹਰਿਆ ਕਰਕੇ ਜਾਂ ਉਹਨੂੰ ਬਾਹਰ ਲਿਆ ਕੇ ਲੋਕਾਂ ਦੀ ਭਾਵਨਾਵਾਂ ਨੂੰ ਢਗਾਉਣ ਦੀ ਕੋਸ਼ਿਸ਼ ਨਾ ਕਰਨ ਕਿ ਸੇਕ ਕਬੀ ਇਸ਼ਾ ਹੀ ਸ਼ਾਂਤ ਰਹੇ ਨੇ ਸ਼ਾਂਤੀ ਰਹਿਣਾ ਚਾਹੁੰਦੇ ਨੇ ਪਰ ਜਿੱਦਾਂ ਸਰਕਾਰਾਂ ਕਰ ਰਹੀਆਂ ਨੇ ਇਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਥੇਸ ਪਹੁੰਚ ਰਹੀ ਹੈ